ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਕਰਦੇ ਨੇ ਕਿ ਇਸ ਸੰਸਾਰ ਵਿੱਚ ਕੋਈ ਵੀ ਹਮੇਸ਼ਾ ਸਾਥ ਨਿਭਾਉਣ ਵਾਲਾ ਦੋਸਤ ਨਹੀਂ ਹੈ। ਸਾਰਾ ਸੰਸਾਰ ਆਪਣੇ ਸੁੱਖ ਵਿੱਚ ਹੀ ਲੱਗਿਆ ਪਿਆ ਹੈ, ਦੁੱਖ ਵਿੱਚ ਕੋਈ ਕਿਸੇ ਦਾ ਸਾਥੀ ਨਹੀਂ ਬਣਦਾ। ਔਰਤ, ਦੋਸਤ, ਪੁੱਤਰ ਤੇ ਰਿਸ਼ਤੇਦਾਰ ਇਹ ਸਾਰੇ ਪੈਸਿਆਂ ਨਾਲ ਹੀ ਪਿਆਰ ਕਰਦੇ ਨੇ। ਜਦੋਂ ਵੀ ਇਹਨਾਂ ਨੇ ਬੰਦੇ ਨੂੰ ਕੰਗਾਲ ਵੇਖਿਆ, ਉਦੋਂ ਸਾਥ ਛੱਡ ਜਾਂਦੇ ਨੇ। ਮੈਂ ਇਸ ਝੱਲੇ ਮਨ ਨੂੰ ਕੀ ਸਮਝਾਵਾਂ? ਇਸ ਮਨ ਨੇ ਇਹਨਾਂ ਨਾਲ ਪਿਆਰ ਪਾਇਆ ਹੋਇਆ ਹੈ। ਜਿਹੜਾ ਰੱਬ ਗਰੀਬਾਂ ਦਾ ਰਾਖਾ ਤੇ ਸਾਰਾ ਡਰ ਖਤਮ ਕਰਨ ਵਾਲਾ ਹੈ, ਅਸੀਂ ਉਸ ਦੀ ਉਸਤਤ ਭੁੱਲੇ ਹੋਏ ਹਾਂ। ਜਿਵੇਂ ਕੁੱਤੇ ਦੀ ਪੁੱਛ ਸਿੱਧੀ ਨਹੀਂ ਹੁੰਦੀ, ਉਵੇਂ ਹੀ ਇਹ ਮਨ ਲਾਪਰਵਾਹ ਹੋਇਆ ਪਿਆ ਹੈ। ਮੈਂ ਬਹੁਤ ਯਤਨ ਕਰਕੇ ਵੇਖ ਲਿਆ। ਨਾਨਕ ਜੀ ਬੇਨਤੀ ਕਰਦੇ ਨੇ ਕਿ ਮੇਰੀ ਲਾਜ ਰੱਖੋ ਕਿ ਮੈਂ ਤੁਹਾਡਾ ਨਾਮ ਲੈਂਦਾ ਰਵਾਂ। ਇਹ Hukamnama 633 ਅੰਗ ਉੱਤੇ ਸੁਭਾਇਮਾਨ ਹੈ।